ਵਿਦੇਸ਼ਾਂ ਵਿੱਚ ਨੌਜਵਾਨਾਂ ਦੇ ਫਸੇ ਹੋਣ ਦੀਆਂ ਖਬਰਾਂ ਆਏ ਦਿਨ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ। ਤਾਜ਼ਾ ਮਾਮਲਾ ਕਪੂਰਥਲਾ ਦੇ ਪਿੰਡ ਹੁਸੈਨਪੁਰ ਦੁੱਲੋਵਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਸੋਨੀ ਨਾਮਕ ਇੱਕ ਨੌਜਵਾਨ ਚੋਰੀ ਦਾ ਆਰੋਪ ਲੱਗਣ ਦੇ ਚਲਦਿਆਂ ਦੁਬਈ ਵਿੱਚ ਫਸਿਆ ਹੋਇਆ ਹੈ। ਇਸ ਸੰਬੰਧੀ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸੋਨੀ ਜਿਸ ਕੰਪਨੀ ਵਿੱਚ ਕੰਮ ਕਰਦਾ ਸੀ, ਉਸ ਕੰਪਨੀ ਨੇ ਉਸ ਨੂੰ ਪੈਸੇ ਨਹੀਂ ਦਿੱਤੇ, ਜਿਸ ਦਾ ਵਿਰੋਧ ਕਰਨ ਤੇ ਕੰਪਨੀ ਵਾਲਿਆਂ ਨੇ ਉਸ ਤੇ ਚੋਰੀ ਦਾ ਇਲਜ਼ਾਮ ਲਗਾ ਦਿੱਤਾ ਅਤੇ ਉਸ ਦੇ ਕਾਗਜ਼ਾਤ ਜ਼ਬਤ ਕਰ ਲਏ, ਜਿਸ ਤੋਂ ਬਾਅਦ ਸੋਨੀ ਕੰਮ ਛੱਡ ਕੇ ਕਿਤੇ ਹੋਰ ਚਲਾ ਗਿਆ, ਪਰ ਹੁਣ ਉਸ ਕੋਲ ਰੋਟੀ ਤੱਕ ਖਾਣ ਦੇ ਪੈਸੇ ਨਹੀਂ ਹਨ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਸੰਤ ਬਲਵੀਰ ਸਿੰਘ ਸੀਚੇਵਾਲ ਤੋਂ ਮਦਦ ਦੀ ਅਪੀਲ ਕੀਤੀ ਹੈ।
2018 ਚ ਭਰਾ ਮੇਰਾ ਬਾਹਰ ਗਿਆ ਆ। 2 ਸਾਲ ਦਾ ਵੀਜ਼ਾ ਸੀ ਕੰਪਨੀ ਦਾ। 2 ਸਾਲ ਉਹਨਾਂ ਕੰਪਨੀ 'ਚ, ਦੋ ਕੰਪਨੀਆਂ 'ਚ ਕੰਮ ਕੀਤਾ ਆ ਤੇ ਬਾਅਦ ਵਿੱਚ 4 ਸਾਲ ਉਹਨਾਂ ਬਾਹਰ ਲਾਏ ਆ ਤੇ ਹੁਣ ਉਹਨਾਂ ਨੂੰ ਆਊਟ ਪਾਸ ਬਣਵਾਇਆ ਦੋ ਵਾਰੀ ਉਹਨਾਂ ਨੇ ਤੇ ਹੁਣ ਉਹਨਾਂ ਨੂੰ ਆਉਣ ਦੀ ਕੋਈ ਕਲੀਅਰੈਂਸ ਪੇਪਰ ਨਹੀਂ ਮਿਲ ਰਿਹਾ ਜੀ। ਉਹਨਾਂ ਨੇ ਜਾ ਕੇ ਬਾਹਰ ਏਜੰਟ ਕੋਲੋਂ ਪਾਸਪੋਰਟ ਆਊਟ ਪਾਸ ਬਣਵਾਇਆ ਹੈ ਜੀ, ਉੱਥੇ ਆਪ ਉਹਨਾਂ ਨੇ ਚੋਰੀ ਦਾ ਕੇਸ ਪਿਆ ਆ ਖਰੇ ਉਹਨਾਂ ਦੇ। ਹਾਂਜੀ।
ਨਹੀਂ, ਚੋਰੀ ਦਾ ਜਿਹੜਾ ਕੇਸ ਪਿਆ ਉਹ ਸਹੀ ਹੈ ਜਾਂ ਗਲਤ ਵਾ?
ਉਹ ਗਲਤ ਹੈ ਜੀ। ਕੰਪਨੀ ਨੇ 4-5 ਮਹੀਨੇ ਉਹਨਾਂ ਨੇ ਤਨਖਾਹ ਨਹੀਂ ਦਿੱਤੀ ਜੀ, ਇਸ ਕਰਕੇ ਉਹਨਾਂ ਕੰਪਨੀ ਛੱਡ ਦਿੱਤੀ।
ਹੁਣ ਮਹਿਸੂਸ ਇਹੋ ਕਰਦੇ ਵੀ ਘਰ ਆ ਜਾਵੇ ਸਾਡੇ ਤੇ ਬੁਰੇ ਹਾਲ। ਹੁਣ ਕੁੜੀ ਵੀ, ਬੇਟੀ ਵੀ ਇੱਦਾਂ ਵਿਚਾਰੀ ਕਹਿ ਦਿੰਦੀ ਆ ਵੀ ਆ ਨਹੀਂ ਰਿਹਾ, ਤੇ ਘਰ ਵਾਲੀ ਵੀ ਇੱਦਾਂ ਕਹਿੰਦੀ ਵੀ ਜੇ ਨਹੀਂ ਆਉਣਾ ਤੇ ਮੈਂ ਵਾਪਸ ਆਪਦੇ ਮਾਪਿਆਂ ਦੇ ਚੱਲ ਜਾਣਾ। ਅਸੀਂ ਮਿੰਨਤ ਤਰਲਾ ਕਰਕੇ ਰੱਖਿਆ ਉਹਨੂੰ, ਹੁਣ ਕਹੀਦਾ ਵੀ ਚੱਲ ਆ ਜਾਊਗਾ।
ਕੋਈ ਗੱਲਬਾਤ ਹੁੰਦੀ ਫੋਨ ਤੇ ਤੁਹਾਡੀ ਉਹਨਾਂ ਨਾਲ?
ਆਹੋ, ਗੱਲਬਾਤ ਕਰਦਾ, ਹੁਣ ਰਾਤ ਵੀ ਕੀਤੀ ਆ, ਕਹਿੰਦਾ ਮੈਂ ਆ ਜਾਣਾ, ਆ ਜਾਣਾ, ਕਹਿੰਦਾ ਮੈਨੂੰ ਲੱਭਦਾ ਨਹੀਂ ਕੋਈ, ਉੱਥੇ ਦਿੱਤੇ ਨਹੀਂ ਪੇਪਰ ਹੀ।
ਤੇ ਉਹ ਹੁਣ ਉੱਧਰ ਫਸੇ ਬੈਠੇ ਆ ਇਸ ਟਾਈਮ, ਕੋਈ ਚੋਰੀ ਦਾ ਕੇਸ ਪੈ ਗਿਆ ਉਹਨਾਂ ਦੇ ਉੱਤੇ। ਠੀਕ ਹੈ ਜੀ। ਤੇ ਉਹ ਹੁਣ ਆਊਟ ਪਾਸ ਦੋ ਵਾਰੀ ਬਣਾਇਆ, ਉੱਧਰਲੀ ਜਿਹੜੀ ਐਮਬੈਸੀ ਆ ਉਹਨਾਂ ਨੂੰ ਇੱਧਰ ਆਉਣ ਲਈ ਕੋਈ ਪੇਪਰ ਨਹੀਂ ਦੇਣ ਦੇਗੀ। ਠੀਕ ਹੈ ਜੀ। ਇਹਦੇ ਵਿਸ਼ੇ ਵਿੱਚ ਅਸੀਂ ਜੋ ਵੀ ਆ ਵੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜਿਹੜਾ ਵੀ ਇਹ ਜਲਦ ਤੋਂ ਜਲਦ ਜਿੰਨੇ ਵੀ ਸਾਡੇ ਵਿਦੇਸ਼ੀ ਭੈਣ ਭਰਾ ਫਸੇ ਪਏ ਆ ਉੱਧਰ, ਤੇ ਉਹਨਾਂ ਨੂੰ ਇੱਧਰ ਭੇਜਿਆ ਜਾਵੇ।
ਉਧਰ ਵਿਦੇਸ਼ਾਂ ਨੂੰ ਗਏ ਹੋਏ ਨੌਜਵਾਨਾਂ ਨੂੰ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਖਾਸ ਅਪੀਲ ਕੀਤੀ।
ਸਾਡੇ ਵੱਲੋਂ ਕਿ ਅਸੀਂ ਐਮਬੈਸੀ ਨੂੰ ਜ਼ਰੂਰ ਲਿਖਾਂਗੇ ਕਿ ਇਸ ਬੱਚੇ ਦੀ ਹੈਲਪ ਕੀਤੀ ਜਾਵੇ, ਕਿਉਂਕਿ ਜਦੋਂ ਕੰਪਨੀਆਂ ਪੈਸੇ ਨਹੀਂ ਦਿੰਦੀਆਂ ਤੇ ਫਿਰ ਬੰਦਾ ਜਿਹੜਾ ਹੈਗਾ ਇੱਥੋਂ ਘਰੋਂ ਲੁਟਾ ਕੇ ਗਿਆ ਹੁੰਦਾ, ਉੱਥੇ ਜਾ ਕੇ ਕਿਸੇ ਨਾ ਕਿਸੇ ਪਾਸੇ ਦੌੜਦਾ, ਉਹ ਫਿਰ ਕੋਈ ਨਾ ਕੋਈ ਇਲਜ਼ਾਮ ਲਾ ਕੇ ਤਾਂ ਕਿ ਉਹਨਾਂ ਨੂੰ ਜਿਹੜਾ ਹੈਗਾ ਉਹਦਾ ਸਜ਼ਾ ਦਿੱਤੀ ਜਾਵੇ। ਸੋ ਇਹੋ ਜਿਹਾ ਹੀ ਇਹ ਕੇਸ ਲੱਗਦਾ। ਸੋ ਅਸੀਂ ਜਿਹੜੀ ਹੈਗੀ ਆ ਬੇਨਤੀ, ਰਿਕੁਐਸਟ ਲਿਖੀ ਆ ਐਮਬੈਸੀ ਨੂੰ। ਇਹ ਬੇਨਤੀ ਕਰਦੇ ਹਾਂ, ਕਈ ਵਾਰ ਅਸੀਂ ਪੈਸੇ ਦੇ ਲਾਲਚ ਆ ਕੇ ਬਹੁਤਾ ਕੁਝ ਚੈੱਕ ਨਹੀਂ ਕਰਦੇ, ਏਜੰਟਾਂ ਤੇ ਨਹੀਂ ਚੈੱਕ ਕਰਦੇ, ਕੰਪਨੀ ਨਹੀਂ ਚੈੱਕ ਕਰਦੇ ਮੂਹਰੇ ਕੀ ਆ। ਫਿਰ ਜਦੋਂ ਬੱਚਾ ਫਸ ਜਾਂਦਾ, ਖਾਸ ਕਰਕੇ ਸਾਡੀ ਅਨਪੜ੍ਹਤਾ ਵੀ ਇਹਦੇ ਵਿੱਚ ਕਾਫੀ ਉਹਦਾ ਯੋਗਦਾਨ ਹੈ ਕਿ ਸਾਨੂੰ ਵੈਸੇ ਤਾਂ ਇਹਨਾਂ ਚੀਜ਼ਾਂ ਦੀਆਂ ਕੰਪਨੀਆਂ ਜੇ ਕਿਤੇ ਜਾਣਾ ਵੀ ਹੈ, ਰਜਿਸਟਰਡ ਆ, ਉਹਦੇ ਵਿੱਚ ਉਹ ਕੰਪਨੀਆਂ ਦਾ ਵੀ ਪਤਾ ਲੱਗ ਜਾਂਦਾ ਕਿਹੜੀ ਕੰਪਨੀ ਹੈ, ਕੀ ਪੈਸੇ ਦਿੰਦੇ ਆ, ਕੀ ਹੈਗਾ। ਪਰ ਇਹਨਾਂ ਕਈ ਵਾਰਾਂ ਸਾਡਾ ਹੁੰਦੇ ਹੋੜ ਲੱਗੀ ਹੁੰਦੀ ਵੀ ਅਸੀਂ ਜੋ ਮਰਜ਼ੀ ਹੋਵੇ, ਅਸੀਂ ਪੁੱਛਦੇ ਨਹੀਂ ਕਦੇ ਵੀ ਸਾਨੂੰ ਕੀ ਮਿਲੂਗਾ, ਅਸੀਂ ਫਟਾਫਟ ਤਿਆਰ ਹੋ ਜਾਂਦੇ ਹਾਂ। ਪਰ ਜਦੋਂ ਉੱਥੇ ਫਸ ਜਾਂਦੇ ਹਾਂ, ਫਿਰ ਬੜੀ ਵੱਡੀ ਸਮੱਸਿਆ ਹੁੰਦੀ ਹੈ।